ਮੇਰੇ ਭਗਵੰਤ ਮਾਨ ਦੇ ਨਾਲ ਪੰਜਾਬ ਦੇ ਮੁੱਦਿਆਂ ਦੇ ਉੱਤੇ ਲੱਖ ਗਰਜ ਹੋਣਗੇ, ਲੱਖ ਵਖਰੇਵੇਂ ਹੋਣਗੇ, ਪਰ ਜੇ ਕੋਈ ਚੰਗਾ ਕੰਮ ਕਰੇ ਤੇ ਉਹਨੂੰ ਚੰਗਾ ਕਹਿਣਾ ਚਾਹੀਦਾ ਵਾ, ਫਿਰ ਉਹਨੂੰ ਸਲਾਹੁਣਾ ਵੀ ਜ਼ਰੂਰ ਚਾਹੀਦਾ ਵਾ। ਮੈਂ ਇੱਕ ਗੱਲ ਕਹਿਣ ਲੱਗਾ ਭਗਵੰਤ ਸਿਆਂ, ਕੰਮ ਤੇ ਤੂੰ ਕੀਤਾ ਚੰਗਾ, ਪਰ ਕੀਤਾ ਬੜੀ ਦੇਰੀ ਦੇ ਨਾਲ ਆ। ਇਹ ਪਹਿਲੇ ਸਾਲ ਹੀ ਹੋਣਾ ਚਾਹੀਦਾ ਸੀਗਾ। ਸਰਾਇਆ ਸਟੇਟ ਕੰਪਨੀ ਜਿਹੜੀ ਬਿਕਰਮ ਦੀ, ਇਹ 1907 ਤੋਂ ਚੱਲੀ ਆ ਰਹੀ ਆ, ਉਦੋਂ ਦੀ ਇਹ ਕੰਪਨੀ ਬਣੀ ਆ ਔਰ 1947 ਤੋਂ ਇਹਨੇ ਸ਼ਰਾਬ ਦਾ ਜਿਹੜਾ ਕੰਮ ਸ਼ੁਰੂ ਕੀਤਾ ਸੀਗਾ। ਹੁਣ ਮੈਂ ਨਾਲ ਨਾਲ ਹੀ ਇਹਦੇ ਜਵਾਬ ਦੇਣੇ ਚਾਹੁੰਦਾ ਵਾਂ ਕਿ ਜਿਹੜਾ ਕਾਰੋਬਾਰਾਂ ਦੇ ਵਿੱਚ ਉਤਰਾਅ ਚੜ੍ਹਾਅ ਬਹੁਤ ਲੋਕਾਂ ਦੇ ਆਉਂਦੇ ਆ, ਲੋਕ ਤਾਂਹ ਵੀ ਚੜ੍ਹਦੇ ਆ, ਥੱਲੇ ਵੀ ਡਿੱਗਦੇ ਆ, ਫਿਰ ਉੱਪਰ ਉੱਠ ਪੈਂਦੇ ਆ। ਇਹ ਕੰਪਨੀ ਇਸ ਕਗਾਰ ਦੇ ਉੱਤੇ ਆ ਗਈ ਸੀ, ਇਹ ਕੰਪਨੀ ਬੰਦ ਹੋ ਚੁੱਕੀ ਸੀਗੀ, ਬੈਂਕ ਕਰਪਟ ਹੋ ਗਈ ਸੀ, ਬੈਂਕਾਂ ਦੇ ਕਬਜ਼ੇ ਹੇਠ ਸੀਗੀ। ਇਹਦੀ ਸ਼ੂਗਰ ਮਿਲ ਕੀ, ਇਹਦੇ ਜਹਾਜ਼ ਕੀ ਜਿਹੜੇ ਹੈਂਗਰ 'ਚ ਲੱਗੇ ਸੀਗੇ, ਇਹਦੀਆਂ ਬਾਕੀ ਸਾਰੀਆਂ ਕੰਪਨੀਆਂ ਉਹ ਬੈਂਕ ਦੇ ਕਰਜ਼ੇ ਹੇਠ ਸੀਗੀਆਂ। ਗੁਜ਼ਾਰਾ ਬਹੁਤ ਮੁਸ਼ਕਲ ਸੀਗਾ। ਹਾਲਾਤ ਇਹ ਸੀਗੇ ਮਜੀਠੀਆ ਪਰਿਵਾਰ ਦੇ ਕਿ ਉਹਨਾਂ ਦਾ ਬਹੁਤ ਵੱਡਾ ਘਰ ਆ ਜਿਹੜਾ, ਜਿੱਥੇ ਅੱਜ ਵੀ ਉਹ ਰਹਿੰਦੇ ਆ, ਸੈਨਿਕ ਫਾਰਮ ਹਾਊਸ ਕਲੋਨੀ ਆ ਦਿੱਲੀ ਦੇ ਵਿੱਚ, ਉੱਥੇ ਬਹੁਤ ਬਹੁਤ ਵੱਡੇ ਮਤਲਬ ਏਕੜਾਂ ਦੇ ਵਿੱਚ ਲੋਕਾਂ ਦੇ ਘਰ ਨੇ। ਉਹ ਘਰ ਜਿਹੜਾ ਉਹ ਵਿਕ ਚੁੱਕਾ ਸੀਗਾ ਜਾਂ ਬੈਂਕ ਨੇ ਉਹਦੀ ਬੋਲੀ ਲਾ ਕੇ ਵੇਚ ਦਿੱਤਾ ਸੀਗਾ ਔਰ ਸਾਰਾ ਪਰਿਵਾਰ ਇੱਕ 4 ਮਰਲੇ ਦੇ ਘਰ ਦੇ ਵਿੱਚ ਨਿਜ਼ਾਮੂਦੀਨ ਦੇ ਵਿੱਚ, ਦਿੱਲੀ ਦੇ ਵਿੱਚ ਇੱਕ ਜਗ੍ਹਾ ਵਾ, ਉਹਦੇ ਵਿੱਚ ਇਹ ਕਿਰਾਏ ਦੇ ਉੱਤੇ ਰਹਿੰਦੇ ਸੀਗੇ। ਮੇਰਾ ਖਿਆਲ ਆ ਵੀ ਥੱਲੇ ਮਾਲਕ ਮਕਾਨ ਰਹਿੰਦਾ ਸੀਗਾ, ਉੱਤੇ ਸਾਰਾ ਮਜੀਠੀਆ। ਮੈਂ ਕੋਈ ਮਜ਼ਾਕ ਨਹੀਂ ਉਡਾ ਰਿਹਾ, ਇਹ ਹਾਲਾਤ ਕਿਸੇ ਦੇ ਵੀ ਹੋ ਸਕਦੇ ਆ, ਮੈਂ ਵੀ ਕਿਰਾਏ ਤੇ ਰਿਹਾ ਵਾਂ। ਮਤਲਬ ਮੈਂ ਦੱਸ ਰਿਹਾ, ਹਾਲਾਤ ਦੱਸ ਰਿਹਾ ਵਾਂ ਵੀ ਸਾਰਾ ਪਰਿਵਾਰ ਉੱਥੇ ਕਿਰਾਏ ਤੇ ਰਹਿੰਦਾ ਸੀਗਾ, ਮਾਲਕ ਥੱਲੇ ਰਹਿੰਦਾ ਸੀਗਾ ਤੇ ਇਹ ਉੱਤੇ ਰਹਿੰਦੇ ਸੀਗੇ। ਫਿਰ 1997 ਦੇ ਵਿੱਚ ਜਦੋਂ ਤੁਹਾਡੀ ਸਰਕਾਰ ਬਣਦੀ ਆ, ਪੰਜਾਬ 'ਚ ਤੁਹਾਡੀ ਸਰਕਾਰ ਬਣ ਜਾਂਦੀ ਆ ਤੇ ਕੇਂਦਰ ਦੇ ਵਿੱਚ ਥੋੜੀ ਦੇਰ ਬਾਅਦ ਤੁਸੀਂ ਵਜ਼ੀਰ ਬਣ ਜਾਂਦੇ ਹੋ ਤੇ ਫਿਰ ਇਹਨਾਂ ਦੀ ਸ਼ਰਾਬ ਦੀ ਫੈਕਟਰੀ ਦਾ ਕੰਮ ਥੋੜਾ ਥੋੜਾ ਚੱਲਣਾ ਸ਼ੁਰੂ ਹੁੰਦਾ ਵਾ। ਤੁਸੀਂ ਇਹਨੂੰ ਲੀਹ ਦੇ ਉੱਤੇ ਲਿਆਉਣ ਦੀ ਕੋਸ਼ਿਸ਼ ਕਰਦੇ ਹੋ। ਉਸ ਤੋਂ ਬਾਅਦ ਆ ਸਰਕਾਰ ਆ ਜਾਂਦੀ ਆ 2002 2007 ਤੱਕ ਕੈਪਟਨ ਅਮਰਿੰਦਰ ਸਿੰਘ ਦੀ। ਕੈਪਟਨ ਅਮਰਿੰਦਰ ਸਿੰਘ ਦੇ ਨਾਲ ਤੇ ਆਲਰੇਡੀ ਇਸ ਪਰਿਵਾਰ ਦੇ ਬਹੁਤ ਨਜ਼ਦੀਕੀ ਸੰਬੰਧ ਸੀਗੇ ਔਰ ਸ਼ਰਾਬ ਦਾ ਕਾਰੋਬਾਰ ਇਹਨਾਂ ਦਾ ਉਦੋਂ ਵੀ ਚੱਲਦਾ ਰਹਿੰਦਾ ਵਾ, ਪਰ ਉਸ ਪੱਧਰ ਦੇ ਉੱਤੇ ਨਹੀਂ ਕਿ ਇਹਨਾਂ ਦੀ ਰਜਵਾੜਾ ਸ਼ਾਹੀ ਜਿਹੜੀ ਉਹ ਵਾਪਸ ਆ ਜੇ। ਹਾਂ, ਪਰ ਗੁਜ਼ਾਰਾ ਜਿਹੜਾ ਉਹ ਬਹੁਤ ਵਧੀਆ ਚੱਲਣਾ ਸ਼ੁਰੂ ਹੋ ਜਾਵੇ। ਉਸ ਤੋਂ ਬਾਅਦ ਕਿਉਂਕਿ 1997 ਤੋਂ 2002 ਤੱਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਹੁਤ ਪਾਵਰਫੁਲ ਮੁੱਖ ਮੰਤਰੀ ਰਹੇ ਆ, ਪੰਜਾਬ ਦੇ ਉੱਤੇ ਉਹਨਾਂ ਦਾ ਪੂਰਾ ਕਬਜ਼ਾ ਰਿਹਾ ਵਾ ਔਰ ਤੁਸੀਂ ਇਹਨਾਂ ਦੀ ਲੋੜ ਤੋਂ ਵੱਧ ਉਹਨਾਂ ਤੋਂ ਬਾਹਰ ਜਾ ਕੇ ਮਦਦ ਹੀ ਨਹੀਂ ਸੀ ਕਰ ਸਕਦੇ। ਬੈਂਕ ਕਰਜ਼ੇ ਤੇ ਇਹਨਾਂ ਦੇ ਮਤਲਬ ਉਹ ਬੈਂਕ ਦੇ ਕਰਜ਼ੇ ਉਦੋਂ ਵੀ ਇਹਨਾਂ ਦੇ ਉੱਤੇ ਖਲੋਤੇ ਸੀਗੇ। ਇਹ ਤੁਸੀਂ ਵੀ ਨਹੀਂ ਕਰ ਸਕੇ ਵੀ ਬੈਂਕ ਤੋਂ ਇਹਨਾਂ ਨੂੰ ਬਾਹਰ ਕਰ ਦਿੱਤਾ ਜਾਵੇ, ਬੈਂਕ ਦੇ ਸਾਰੇ ਕਰਜ਼ੇ ਲਾਹ ਦਿੱਤੇ ਜਾਣ। ਹਾਲਾਤ ਇਹ ਸੀਗੇ ਕਿ 2007 ਤੱਕ ਵੀ ਇਹ ਪਰਿਵਾਰ ਜਿਹੜਾ ਦਿੱਲੀ ਦੇ ਵਿੱਚ 4 ਮਰਲੇ ਦੇ ਘਰ ਦੇ ਵਿੱਚ ਜਿਹੜਾ ਉਹ ਕਿਰਾਏ ਦੇ ਉੱਤੇ ਰਹਿੰਦਾ ਰਿਹਾ। ਅੱਗੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਤੁਸੀਂ ਇੱਕ ਜ਼ਿਕਰ ਕਰ ਰਹੇ ਹੋ ਕਿ ਕਲੀਅਰ ਵਾਟਰ ਹਾਊਸ ਕੰਪਨੀ, ਉਹਦੀ ਤੁਸੀਂ ਗੱਲ ਕੀਤੀ ਹੈ ਕਿ 11 ਦਸੰਬਰ 2005 ਨੂੰ ਇਸ ਕੰਪਨੀ ਦੀ ਇਸ ਬੰਦ ਪਈ ਤੇ ਬੈਂਕ ਕਰਪਟ ਜਿਹੜੀ ਏ ਸਰਾਇਆ ਸਟੇਟ ਸੀਗੀ, ਇਹਦੇ ਨਾਲ ਇੱਕ ਡੀਲ ਹੁੰਦੀ ਹੈ, ਜਿਸ ਡੀਲ ਨੂੰ ਲੈ ਕੇ ਤੁਸੀਂ ਕਹਿ ਰਹੇ ਹੋ ਕਿ ਉਹ ਜਿਹੜੀ ਕੰਪਨੀ ਹੈ ਕਲੀਅਰ ਵਾਟਰ, ਉਹ 25% ਸ਼ੇਅਰ ਜਿਹੜੇ ਉਹ ਸਰਾਇਆ ਸਟੇਟ ਦੇ ਖਰੀਦ ਲੈਂਦੀ ਹੈ, ਉਹਦੇ ਬਦਲੇ 35 ਕਰੋੜ ਰੁਪਈਆ ਇਹਨਾਂ ਨੂੰ ਦਿੰਦੀ ਹੈ ਔਰ 90 ਕਰੋੜ ਰੁਪਈਏ ਦਾ ਲੋਨ ਇਹਨਾਂ ਦੇ ਉੱਤੇ ਚੜਾਉਂਦੀ ਹੈ। ਹੁਣ ਸਵਾਲ ਇਹ ਹੈ ਕਿ ਜੇ ਸਰਾਇਆ ਸਟੇਟ ਪਹਿਲਾਂ ਹੀ ਪ੍ਰੋਫਿਟ ਦੇ ਵਿੱਚ ਸੀਗੀ ਤੇ ਫਿਰ ਕਿਹੜਾ ਬੰਦਾ ਵਾ ਜਿਹੜਾ ਆਪਣੇ 25% ਸ਼ੇਅਰ ਵੇਚ ਦਿੰਦਾ ਵਾ? ਕਿਹੜਾ ਬੰਦਾ ਆਪਣੀ ਪ੍ਰੋਫਿਟ ਵਾਲੀ ਕੰਪਨੀ ਦਾ ਹਿੱਸਾ ਵੇਚਦਾ ਵਾ? ਕਾਰਨ ਇਹ ਸੀਗਾ ਕਿ ਜੇ ਉਹ 25% ਸ਼ੇਅਰ ਨਾ ਵੇਚਦੇ, ਉਹਦੇ ਕੋਲੋਂ ਕਰਜ਼ਾ ਨਾ ਲੈਂਦੇ, ਉਹਦੇ ਕੋਲੋਂ ਪੈਸੇ ਨਾ ਲੈਂਦੇ, ਤੇ ਬੈਂਕਾਂ ਨੇ ਇਹ ਸਾਰੀਆਂ ਚੀਜ਼ਾਂ ਕੌਡੀਆਂ ਦੇ ਭਾਅ ਲੈ ਜਾਣੀਆਂ ਸੀਗੀਆਂ, ਜਿਵੇਂ ਉਹਨਾਂ ਦਾ ਘਰ ਚਲਾ ਗਿਆ ਸੀਗਾ। ਇਸ ਗੱਲ ਨੂੰ ਤੁਸੀਂ ਵੀ ਬੋਲਦੇ ਬੋਲਦੇ ਰਹਿ ਗਏ ਸਰ ਸੁਖਬੀਰ ਸਿੰਘ ਬਾਦਲ ਜੀ, ਤੁਸੀਂ ਕੰਟਰੋਲ ਕਰ ਗਏ। ਤੁਸੀਂ ਆਪਣੀ ਜਿਹੜੀ ਵੀਡੀਓ ਆ, ਜਿਹੜੀ ਪ੍ਰੈਸ ਕਾਨਫਰੰਸ ਆ, ਉਹਨੂੰ ਚੈੱਕ ਕਰਿਓ, 18 ਮਿੰਟ 19 ਸਕਿੰਟ ਦੇ ਉੱਤੇ ਤੁਸੀਂ ਬੋਲਦੇ ਬੋਲਦੇ ਰਹਿ ਜਾਂਦੇ ਹੋ ਕਿ ਜਦੋਂ ਕੰਪਨੀ ਨੇ ਡੀਲ ਕੀਤੀ ਆ ਤੇ ਹੋ ਸਕਦਾ ਸੀ ਇਹ ਕੰਪਨੀ ਜਿਹੜੀ ਆ ਉਦੋਂ ਸਟੈਬਲਿਸ਼ ਹੋ ਜਾਂਦੀ। ਇਹਦਾ ਮਤਲਬ ਇਹ ਆ ਵੀ ਇਹ ਬੋਲਦੇ ਬੋਲਦੇ ਤੁਹਾਡੇ ਲਫ਼ਜ਼ ਜਿਹੜੇ ਤੁਹਾਡੇ ਮੂੰਹ ਦੇ ਵਿੱਚ ਦੁਬਾਰਾ ਵਾਪਸ ਚਲੇ ਜਾਂਦੇ ਆ, ਕਿਉਂਕਿ ਇਹ ਕੰਪਨੀ ਉਸ ਵੇਲੇ ਸਟੇਬਲ ਨਹੀਂ ਸੀ। ਤੁਸੀਂ ਇਹ ਸ਼ਬਦ ਬੋਲਣ ਦੀ ਕੋਸ਼ਿਸ਼ ਕੀਤੀ ਕਿ ਇਹ ਡੀਲ ਤਾਂ ਹੋਈ ਸੀ ਕਿ ਇਹ ਸਟੈਬਲਿਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਨੂੰ। ਤੁਹਾਨੂੰ ਸ਼ਾਇਦ ਪਤਾ ਹੋਵੇ ਕਿ ਨਾ ਹੋਵੇ, ਆਪਣਾ ਘਰ ਬਚਾਉਣ ਲਈ ਇਸ ਪਰਿਵਾਰ ਨੇ 1995-96 ਦੇ ਵਿੱਚ ਵੀ 20 ਕਰੋੜ ਰੁਪਏ ਦਾ ਲੋਨ ਮੰਗਿਆ ਸੀਗਾ। ਸ਼ਾਇਦ ਉਹ ਡੀਲ ਜਾਂ ਇਹਨਾਂ ਦਾ ਮੰਤਵ ਸੀਗਾ ਜਿਹੜਾ ਇਹਨਾਂ ਦਾ ਲੋਨ ਹੈ ਉਹ ਸਿਰੇ ਨਹੀਂ ਸੀ ਚੜਿਆ, ਤਾਂ ਇਹਨਾਂ ਦੇ ਘਰ ਦੀ ਆਕਸ਼ਨ ਹੋਈ ਸੀ, ਤਾਂ ਇਹਨਾਂ ਨੂੰ ਉਹ ਘਰ ਛੱਡਣਾ ਪਿਆ ਸੀਗਾ। ਫੇਰ ਇੱਕਦਮ ਤਸਵੀਰ ਬਦਲਣੀ ਕਦੋਂ ਸ਼ੁਰੂ ਹੁੰਦੀ ਆ ਸਰਾਇਆ ਸਟੇਟ ਦੀ? 2007 ਦੇ ਵਿੱਚ ਜਦੋਂ ਤੁਹਾਡੀ ਸਰਕਾਰ ਆ ਜਾਂਦੀ ਆ, ਬਾਦਲ ਸਾਹਿਬ ਦੇ ਬਜ਼ੁਰਗ ਹੋਣ ਕਰਕੇ ਮਜੀਠੀਆ ਤੁਹਾਡੇ ਉੱਤੇ ਤੇ ਤੁਹਾਡੀ ਸਰਕਾਰ ਦੇ ਉੱਤੇ ਸਭ ਤੋਂ ਹਾਵੀ ਤੇ ਤਾਕਤਵਰ ਜਿਹੜਾ ਉਹ ਬੰਦਾ ਬਣ ਜਾਂਦਾ ਵਾ। ਸਰਾਇਆ ਸਟੇਟ ਉਸ ਤੋਂ ਬਾਅਦ ਪ੍ਰੋਫਿਟ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦੀ ਆ, ਉਦੋਂ ਤਸਵੀਰ ਬਦਲਦੀ ਆ ਸਰਾਇਆ ਸਟੇਟ ਦੀ, ਬਿਕਰਮ ਮਜੀਠੀਆ ਬਣ ਜਾਂਦੇ ਨੇ ਉਸ ਤੋਂ ਬਾਅਦ ਪੰਜਾਬ ਐਨਰਜੀ ਡਿਵੈਲਪਮੈਂਟ ਦੇ ਮੰਤਰੀ, ਜਿਸ ਦੇ ਅਧੀਨ ਪੰਜਾਬ ਦੇ ਵਿੱਚ ਸਾਰੇ ਸੋਲਰ ਪਲਾਂਟ ਲੱਗਣੇ ਹੁੰਦੇ ਆ, ਚਾਹੇ ਉਹ ਛੱਤਾਂ ਤੇ ਲੱਗਦੇ ਆ, ਚਾਹੇ ਉਹ ਵੱਡੇ ਵੱਡੇ ਪਲਾਂਟ ਜਿਹੜੇ ਬਿਜਲੀ ਮਹਿਕਮੇ ਨੂੰ ਬਿਜਲੀ ਸਪਲਾਈ ਕਰਦੇ ਆ। ਸਰਾਇਆ ਸਟੇਟ ਦੇ ਅਧੀਨ ਕਈ ਕੰਪਨੀਆਂ, ਹਰ ਜ਼ਿਲ੍ਹੇ ਦੇ ਵਿੱਚ ਕੰਪਨੀਆਂ ਬਣਾਈਆਂ ਗਈਆਂ, ਜਿਹਦੇ ਵਿੱਚ ਅਜਨਾਲਾ ਦੇ ਨਾਂ ਦੇ ਉੱਤੇ, ਬਟਾਲਾ ਦੇ ਨਾਂ ਦੇ ਉੱਤੇ, ਨਵਾਂ ਸ਼ਹਿਰ ਦੇ ਨਾਂ ਦੇ ਉੱਤੇ, ਗੁਰਦਾਸਪੁਰ ਦੇ ਨਾਂ ਦੇ ਉੱਤੇ, ਅੰਮ੍ਰਿਤਸਰ ਦੇ ਨਾਂ ਦੇ ਉੱਤੇ ਸਰਾਇਆ ਐਨਰਜੀ ਪ੍ਰਾਈਵੇਟ ਲਿਮਟਿਡ ਦੇ ਅਧੀਨ ਇਹ ਕੰਪਨੀਆਂ ਜਿਹੜੀਆਂ ਬਣਾਈਆਂ ਗਈਆਂ। ਸੋਲਰ ਪਲਾਂਟ ਵੱਡੀ ਮਾਤਰਾ ਦੇ ਵਿੱਚ ਸੋਲਰ ਪਲਾਂਟ ਦੇ ਉੱਤੇ ਸਬਸਿਡੀ ਜਿਹੜੀ ਮਿਲਦੀ ਆ, ਇਹਦੇ ਜਿਹੜਾ ਕੰਮ ਸਾਰਾ ਉਹ ਤੁਹਾਡੀ ਦੇਖ ਰੇਖ ਦੇ ਵਿੱਚ ਹੋਇਆ। ਇਹਦੇ ਕੰਮ ਕੀ ਸੀਗੇ, ਇਹਨੇ ਕਰਨਾ ਕੀ ਹੁੰਦਾ ਸੀਗਾ ਇਹਨਾਂ ਕੰਪਨੀਜ਼ ਨੇ ਕਿ ਜਿੱਥੇ ਜਿੱਥੇ ਸੋਲਰ ਪਲਾਂਟ ਲੱਗਣੇ ਹੁੰਦੇ ਸੀਗੇ, ਜਿਹੜੀ ਜਿਹੜੀ ਉਹਦੇ ਵਿੱਚ ਮਸ਼ੀਨਰੀ ਲੱਗਣੀ ਹੁੰਦੀ ਸੀਗੀ, ਉਹ ਸਾਰੇ ਪਲਾਂਟ ਦੀ ਮਸ਼ੀਨਰੀ ਸਪਲਾਈ ਕਰਦਾ ਸੀਗਾ ਤੁਹਾਡੇ ਜਿਹੜੇ ਸਾਡੇ ਮਾਣਯੋਗ ਭੈਣ ਨੇ, ਭੈਣ ਜੀ Ganieve Kaur Majithia ਜੀ ਦਾ ਭਰਾ ਜਿਹੜਾ ਵਾ, ਉਹਦਾ ਨਾਂ ਗਜਪਤ ਸਿੰਘ ਗਰੇਵਾਲ ਆ। ਸਾਰੀ ਮਸ਼ੀਨਰੀ ਬਿਕਰਮ ਮਜੀਠੀਆ ਜੀ ਤੁਹਾਡਾ ਬ੍ਰਦਰ ਇਨ ਲਾ, ਉਹ ਸਾਰੇ ਜਿਹੜੇ ਜਿੰਨੇ ਵੀ ਸੋਲਰ ਪਲਾਂਟ ਲਾਉਣਾ ਹੁੰਦਾ ਸੀਗਾ, ਮਸ਼ੀਨਰੀ ਉਹਦੇ ਕੋਲੋਂ ਲਈ ਜਾਂਦੀ ਸੀ।
ਜੇ ਉਹਦੇ ਕੋਲੋਂ ਮਸ਼ੀਨਰੀ ਨਹੀਂ ਲਈ ਜਾਂਦੀ ਸੀ ਤੇ ਉਹ ਪਲਾਂਟ ਪਾਸ ਹੀ ਨਹੀਂ ਸੀ ਹੁੰਦਾ, ਉਹਦੇ ਉੱਤੇ ਸਬਸਿਡੀ ਮਿਲਣੀ ਵੀ ਬੜੀ ਔਖੀ ਹੁੰਦੀ ਸੀਗੀ, ਤਾਂ ਜੋ ਸਾਰੀਆਂ ਕੰਪਨੀਆਂ ਉਹਦੇ ਕੋਲੋਂ ਮਸ਼ੀਨਰੀ ਲੈਂਦੀਆਂ ਸੀ। ਉਹਦੇ ਬਦਲੇ ਦੇ ਵਿੱਚ ਮਹਿੰਗੀ ਮਸ਼ੀਨਰੀ ਮਹਿੰਗੇ ਭਾਅ ਦੇ ਦਿੱਤੀ ਜਾਂਦੀ ਸੀ। ਉਹਦੇ ਬਦਲੇ ਕੰਪਨੀ ਨੂੰ ਫਾਇਦਾ ਕੀ ਦਿੱਤਾ ਜਾਂਦਾ ਸੀਗਾ? ਉਸ ਕੰਪਨੀ ਦੇ ਨਾਲ ਬਿਜਲੀ ਖਰੀਦਣ ਦੇ ਮਹਿੰਗੇ ਭਾਅ ਦੇ ਉੱਤੇ ਐਗਰੀਮੈਂਟ ਕੀਤੇ ਜਾਂਦੇ ਸੀਗੇ। ਮਹਿੰਗੇ ਭਾਅ ਦੇ ਉੱਤੇ ਅੱਜ ਵੀ ਉਹਦੇ ਉੱਤੋਂ ਬਿਜਲੀ ਖਰੀਦੀ ਜਾ ਰਹੀ ਆ। ਜਦੋਂ ਤੁਹਾਡੀ ਸਰਕਾਰ ਬਦਲਦੀ ਆ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣ ਜਾਂਦੇ ਆ, ਤੇ PSPL ਜਿਹੜਾ ਬਿਜਲੀ ਮਹਿਕਮਾ ਵਾ, ਉਹ ਇੱਕ ਰਿਪੋਰਟ ਦਿੰਦਾ ਹੈ ਕਿ ਇਹ ਸਾਰੇ ਜਿਹੜੇ ਐਗਰੀਮੈਂਟ ਆ ਉਹ ਰੱਦ ਹੋਣੇ ਚਾਹੀਦੇ ਆ। ਕਾਂਗਰਸ ਵੇਲੇ ਰਿਪੋਰਟ ਉਹਨਾਂ ਨੇ ਦਰਜ ਕੀਤੀ, ਉਹਨਾਂ ਨੇ ਦਿੱਤੀ ਰਿਪੋਰਟ, ਪਰ ਕੈਪਟਨ ਅਮਰਿੰਦਰ ਸਿੰਘ ਨਾਲ ਤੁਹਾਡੇ ਸਬੰਧ ਇਹੋ ਜਿਹੇ ਸੁਖਾਵੇਂ ਸੀਗੇ ਕਿ ਉਸ ਰਿਪੋਰਟ ਨੂੰ ਮੰਨਿਆ ਹੀ ਨਹੀਂ ਗਿਆ। ਤੇ ਜੇ ਇਸ ਸਰਕਾਰ ਨੇ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਆਪਾਂ ਕਾਗਜ਼ਾਂ ਦੇ ਵਿੱਚ ਹੀ ਇੰਨੇ ਮਜ਼ਬੂਤ ਰੱਖਿਆ ਸੀਗਾ ਕਿ ਉਹਨਾਂ ਨੂੰ ਕੋਰਟ ਦੇ ਵਿੱਚੋਂ ਸਟੇ ਮਿਲ ਗਏ। ਆਹ ਹਾਲਾਤ ਨੇ ਪੰਜਾਬ ਨੂੰ ਲੁੱਟਣ 'ਚ ਵੀ ਕੋਈ ਕਸਰ ਨਹੀਂ ਛੱਡੀ। PSPL ਨੇ ਵੀ ਇੱਕ ਰਿਪੋਰਟ ਦਿੱਤੀ ਸੀ ਕਿ ਇਹਦੇ ਨਾਲ ਸਰਕਾਰ ਦੇ ਉੱਤੇ ਬਹੁਤ ਸਾਰਾ ਬੋਝ ਪੈ ਰਿਹਾ ਵਾ, ਪੰਜਾਬ ਨੂੰ ਬਹੁਤ ਸਾਰਾ ਵਿੱਤੀ ਘਾਟਾ ਪੈ ਰਿਹਾ ਵਾ, ਇਹ ਸਾਰੇ ਜਿਹੜੇ ਆ ਐਗਰੀਮੈਂਟ ਇਹ ਰੱਦ ਹੋਣੇ ਚਾਹੀਦੇ ਆ, ਪਰ ਉਹ ਅੱਜ ਤੱਕ ਰੱਦ ਨਹੀਂ ਹੋਏ। ਆਪਾਂ ਇਹੋ ਜਿਹੇ ਕਾਗਜ਼ ਪੱਤਰ ਉਹਨਾਂ ਨੂੰ ਬਣਾ ਬਣਾ ਦਿੱਤੇ ਆ। ਹੁਣ ਮੈਂ ਗੱਲ ਕਰਨ ਲੱਗਾ ਡਰੱਗ ਪੈਡਲਰ ਜਿਹੜਾ ਮੁਖੀ ਆ, ਜਿਹਦਾ ਬਾਰ-ਬਾਰ ਨਾਂ ਆਉਂਦਾ ਸੱਤਾ, ਜਿਹਦੇ ਬਾਰੇ ਅਕਾਲੀ ਦਲ, ਸੁਖਬੀਰ ਸਿੰਘ ਬਾਦਲ, ਸਾਰੇ ਵਕੀਲ ਤੁਹਾਡੇ ਕਹਿ ਰਹੇ ਆ ਕਿ ਉਹ ਸਿਰਫ ਬਿਕਰਮ ਮਜੀਠੀਆ ਦੇ ਵਿਆਹ ਦੇ ਉੱਤੇ ਆਇਆ ਸੀਗਾ, ਵਿਆਹ ਦੇ ਵਿੱਚ ਤੇ 25,000 ਬੰਦਾ ਸੀਗਾ, ਜੇ ਉਹ ਆ ਗਿਆ ਤੇ ਫਿਰ ਕਿਹੜੀ ਗੱਲ ਆ। ਬੜੀ ਬੇਸ਼ਰਮੀ ਦੇ ਨਾਲ ਇਹ ਸਾਰਾ ਕੁਝ ਕਿਹਾ ਜਾ ਰਿਹਾ ਵਾ। ਹਾਲਾਤ ਇਹ ਬਣ ਗਏ ਸੀ, ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ ਜੇ ਚੰਗੇ ਭਲੇ ਕਿਸੇ ਵੱਡੇ ਲੀਡਰ ਨੇ ਵੀ ਮਜੀਠੀਆ ਸਾਹਿਬ ਨੂੰ ਮਿਲਣਾ ਹੁੰਦਾ ਸੀ ਨਾ, ਤੇ ਸੱਤੇ ਨੂੰ ਫੋਨ ਕੀਤਾ ਜਾਂਦਾ ਸੀਗਾ ਵੀ ਭਾਜੀ ਕਦੋਂ ਮਿਲਣਗੇ, ਕਿਹੜੇ ਟਾਈਮ ਤੇ ਮਿਲਣਗੇ, ਜਿਹਨੂੰ ਤੁਸੀਂ 25,000 ਦੀ ਗਿਣਤੀ ਦੇ ਵਿੱਚ ਦੱਸਣ ਰਹੇ ਹੋ। ਤੇ ਹਾਲਾਤ ਹੋਰ ਇਸ ਤੋਂ ਬਦਤਰ ਪਤਾ ਕੀ ਸੀਗੇ ਕਿ ਮਜੀਠੀਆ ਜਿਹੜਾ ਬਿਕਰਮ ਮਜੀਠੀਆ ਨੇ, ਉਹ ਨਾਨ ਅਲਕੋਹਲਿਕ ਤੇ ਪੂਰਾ ਪਿਓਰ ਵੈਜੀਟੇਰੀਅਨ ਬੰਦਾ ਹੈ, ਤੇ ਮੈਂ ਵੀ ਜਾਣਦਾ, ਤੇ ਜਦ ਕਿ ਸੱਤਾ ਬਿਲਕੁਲ ਇਹਦੇ ਉਲਟ ਸੀਗਾ, ਸਿਰੇ ਦਾ ਮਤਲਬ ਉਹ ਸ਼ਰਾਬੀ ਸੀਗਾ, ਅਯਾਸ਼ ਸੀਗਾ। ਹਾਲਾਤ ਅਕਾਲੀ ਦਲ ਦੇ ਇਹ ਕਰ ਦਿੱਤੇ ਗਏ ਸੀਗੇ। ਸੱਤੇ ਨਾਲ ਨੇੜ ਤੁਹਾਡਾ ਇੰਨਾ ਸੀਗਾ ਕਿ 2 MLA Amritsar ਜ਼ਿਲ੍ਹੇ ਦੇ ਉਹਦੇ ਨਾਲ ਸਿਰਫ ਸ਼ਰਾਬ ਰਾਤ ਨੂੰ ਪੀਣ ਨੂੰ ਲਾਏ ਹੁੰਦੇ ਸੀ ਤੇ ਉਹਨੂੰ ਅਯਾਸ਼ੀ ਕਰਾਉਣ ਨੂੰ ਲਾਏ ਹੁੰਦੇ ਸੀ, ਪੱਕੇ ਹੀ ਰਾਤ ਨੂੰ ਉਹਦੇ ਨਾਲ ਰਹਿੰਦੇ ਸੀਗੇ ਔਰ ਸਾਰੀ ਸਾਰੀ ਰਾਤ ਉਹਨੂੰ ਐਸ਼ ਕਰਾਉਂਦੇ ਸੀਗੇ। ਇਹ ਹਾਲਾਤ ਸੱਤੇ ਨਾਲ ਤੁਹਾਡੇ ਸੰਬੰਧ ਸੀਗੇ। ਫੇਰ ਸਰਦਾਰ ਸੁਖਬੀਰ ਸਿੰਘ ਬਾਦਲ, ਤੁਸੀਂ ਪਤਾ ਕੀ ਕਹਿ ਰਹੇ ਹੋ ਕਿ ਬਿਕਰਮ ਜੇ ਗਲਤ ਸੀਗਾ ਤੇ ਉਹਨੂੰ ਕੈਪਟਨ ਅਮਰਿੰਦਰ ਸਿੰਘ ਨੇ 5 ਸਾਲ ਫੜ ਕੇ ਅੰਦਰ ਕਿਉਂ ਨਹੀਂ ਦਿੱਤਾ? ਮੈਂ ਤੁਹਾਨੂੰ ਇਹ ਦੱਸਣ ਲੱਗਾ ਕਿ ਮਜੀਠੀਆ ਪਰਿਵਾਰ ਦੇ ਕੈਪਟਨ ਅਮਰਿੰਦਰ ਸਿੰਘ ਨਾਲ ਬਹੁਤ ਵਧੀਆ ਸੰਬੰਧ ਸੀਗੇ। ਤੇ ਸੁਖਬੀਰ ਜੀ, ਤੁਹਾਨੂੰ ਇਹ ਗੱਲ ਭੁੱਲੀ ਆ ਕਿਤੇ, ਜਦੋਂ ਤੁਹਾਡੇ ਉੱਤੇ ਕੈਪਟਨ ਬਹੁਤ ਗਰਮ ਸੀਗਾ 2002 ਦੇ ਵਿੱਚ, ਉਹਨੇ ਤੁਹਾਨੂੰ ਪਿਓ ਪੁੱਤਾਂ ਨੂੰ, ਵੱਡੇ ਬਾਦਲ ਸਾਹਿਬ ਨੂੰ, ਤੇ ਅਸੀਂ ਵੀ ਧਰਨੇ ਲਾਏ ਸੀਗੇ ਤੁਹਾਡੇ ਮਗਰ, ਤੁਹਾਨੂੰ ਤੇ ਤੁਹਾਡੇ ਪਿਤਾ ਜੀ ਨੂੰ ਫੜ ਕੇ ਅੰਦਰ ਦਿੱਤਾ ਸੀਗਾ। ਉਸ ਤੋਂ ਬਾਅਦ ਇਹ ਰਾਜੀਨਾਮਾ ਵੀ ਇਸ ਪਰਿਵਾਰ ਨੇ ਤੁਹਾਡਾ ਕਰਾਇਆ ਸੀਗਾ। ਜੇ ਕੈਪਟਨ ਮਜੀਠੀਆ ਪਰਿਵਾਰ ਦੇ ਕਹਿਣ ਦੇ ਉੱਤੇ ਤੁਹਾਨੂੰ ਛੱਡ ਸਕਦਾ ਸੀਗਾ, ਤੁਹਾਨੂੰ ਬਖਸ਼ ਸਕਦਾ ਸੀਗਾ, ਤੇ ਫਿਰ ਉਹ ਇਸ ਪਰਿਵਾਰ ਨੂੰ ਕਿਵੇਂ ਹੱਥ ਪਾ ਸਕਦਾ ਸੀਗਾ? ਮੈਂ ਪਰਸਨਲੀ, ਮੈਂ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਸਕਦਾ, ਮੈਂ ਕੈਪਟਨ ਅਮਰਿੰਦਰ ਸਿੰਘ ਨੂੰ ਉਸਦੀ ਸਰਕਾਰ ਬਣਨ ਤੋਂ ਬਾਅਦ 2-4 ਵਾਰ ਮਿਲਿਆ। ਮੈਂ ਸਗੋਂ ਉਹਨੂੰ ਰਾਏ ਦਿੱਤੀ ਸੀ ਕਿ ਬਿਕਰਮ ਮਜੀਠੀਆ ਦੇ ਬਾਰੇ ਤੁਸੀਂ ਸਹੁੰ ਖਾਧੀ ਆ, ਗੁਟਕਾ ਸਾਹਿਬ ਫੜ ਕੇ ਇੱਕ ਵਾਰੀ ਅੰਦਰ ਦੇ ਦਿਓ, ਭਾਵੇਂ ਇੱਕ ਦਿਨ ਲਈ ਭੇਜ ਦਿਓ, ਆਪਣੀ ਸਹੁੰ ਪੁਗਾ ਦਿਓ, ਗੁਰੂ ਮਹਾਰਾਜ ਵੀ ਤੁਹਾਨੂੰ ਵੇਂਹਦਾ ਵਾ, ਤੇ ਹੋ ਸਕਦਾ ਤੁਹਾਡੀ ਸਰਕਾਰ ਦੁਬਾਰਾ ਆ ਜਾਊਗੀ ਕੈਪਟਨ ਅਮਰਿੰਦਰ ਸਿੰਘ ਜੀ। ਤੇ ਕੈਪਟਨ ਅਮਰਿੰਦਰ ਸਿੰਘ ਜੀ ਨੇ ਇਹ ਸ਼ਬਦ ਮੈਨੂੰ ਵਰਤੇ ਸੀ ਕਿ ਉਹ ਮੇਰੇ ਦੋਸਤ ਦਾ ਬੇਟਾ ਹੈ, ਮੈਨੂੰ ਚੰਗਾ ਨਹੀਂ ਲੱਗਦਾ ਮੈਂ ਉਹਦੇ ਉੱਤੇ ਕੋਈ ਕਾਰਵਾਈ ਕਰੂੰਗਾ, ਮੈਂ ਬੜਾ ਸਟ੍ਰੇਟ ਫਾਰਵਰਡ ਜਿਹਾ ਬੰਦਾ, ਮੈਂ ਉਹਦੇ ਉੱਤੇ ਕੋਈ ਕੰਮ ਨਹੀਂ ਕਰਨਾ। ਤੇ ਲੋਕ ਸੱਚ ਹੀ ਰੋਂਦੇ ਸੀਗੇ ਕਿ ਅਕਾਲੀ ਕਾਂਗਰਸੀ ਇੱਕੋ ਹੀ ਆ, ਤੁਹਾਡੇ ਸਾਰਿਆਂ ਦੇ ਆਪਸ ਦੇ ਵਿੱਚ ਬਹੁਤ ਸੁਖਾਵੇਂ ਸੰਬੰਧ ਨੇ, ਤੁਸੀਂ ਲੋਕਾਂ ਦੇ ਸਾਹਮਣੇ ਸਾਰਾ ਸਾਰਾ ਦਿਨ ਸਟੇਜਾਂ ਦੇ ਉੱਤੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਹੋ ਤੇ ਸ਼ਾਮ ਦੀਆਂ ਰੋਟੀਆਂ ਤੁਸੀਂ ਇਕੱਠੇ ਖਾਂਦੇ ਹੋ, ਜਿਹਦੇ ਕਰਕੇ ਪੰਜਾਬੀਆਂ ਦਾ ਤੁਹਾਡੇ ਸਾਰਿਆਂ ਤੋਂ ਮੋਹ ਭੰਗ ਹੋ ਗਿਆ। ਜੇ ਕੋਈ ਕਾਂਗਰਸ ਦਾ ਸੀਐਮ ਹੋਰ ਵੀ ਬਣ ਜਾਂਦਾ, ਕੈਪਟਨ ਅਮਰਿੰਦਰ ਸਿੰਘ ਨੂੰ ਛੱਡ ਕੇ ਕੋਈ ਹੋਰ ਵੀ ਬੰਦਾ ਬਣ ਜਾਂਦਾ, ਤੇ ਮੇਰਾ ਖਿਆਲ ਆ ਵੀ ਬਿਕਰਮ ਮਜੀਠੀਆ ਨੂੰ ਕਿਸੇ ਨੇ ਅੰਦਰ ਨਹੀਂ ਸੀ ਦੇਣਾ। ਇਹ ਤਾਂ ਤੁਹਾਡੇ ਜਾਂ ਬਿਕਰਮ ਮਜੀਠੀਆ ਦੇ ਕਰਮ ਮਾੜੇ ਆ ਕੇ ਭਗਵੰਤ ਮਾਨ ਬਣ ਗਿਆ ਔਰ ਉਹਨੇ ਇਹ ਤੀਜੀ ਧਿਰ ਜਿਹੜੀ ਪੰਜਾਬ ਦੇ ਵਿੱਚ ਆ ਗਈ ਤੇ ਉਹਨੇ ਤੁਹਾਨੂੰ ਹੱਥ ਪਾ ਲਿਆ। ਕੰਮ ਉਹਨੇ ਦਲੇਰੀ ਵਾਲਾ ਹੀ ਕੀਤਾ ਵਾ, ਕੋਈ ਬਿਕਰਮ ਮਜੀਠੀਆ ਨੂੰ ਫੜਨ ਨੂੰ ਨਹੀਂ ਸੀ ਤਿਆਰ। ਇਹ ਸੱਚਾਈ ਸੀ ਕੈਪਟਨ ਅਮਰਿੰਦਰ ਸਿੰਘ ਦੀ ਨਾ ਫੜਨ ਦੀ, ਬਿਕਰਮ ਦੇ ਉੱਤੇ ਨਾ ਕਾਰਵਾਈ ਕਰਨ ਦੀ। ਅਸਲੀਅਤ ਪਤਾ ਕੀ, ਉਹ ਸਰਦਾਰ ਨਿਰੰਜਨ ਸਿੰਘ ਹੋਣਾਂ ਦੀ ਇੰਟਰਵਿਊ ਸੁਣ ਲਓ, ਜਿਹੜੇ ਈਡੀ ਦੇ ਡਾਇਰੈਕਟਰ ਰਹੇ ਆ। ਉਹਨਾਂ ਨੇ ਕਿਹਾ ਕਿ ਮੈਂ ਇੱਕ ਰਿਪੋਰਟ ਹਾਈ ਕੋਰਟ ਦੇ ਵਿੱਚ ਪੇਸ਼ ਕੀਤੀ ਜਦੋਂ ਮੈਂ ਅਸਤੀਫਾ ਦੇ ਦਿੱਤਾ ਸੀਗਾ ਰੋਸ ਵਜੋਂ, ਜਦੋਂ ਮੇਰੀ ਬਦਲੀ ਕਰ ਦਿੱਤੀ ਗਈ। ਹਾਈ ਕੋਰਟ ਦੇ ਵਿੱਚ ਉਹਨਾਂ ਨੇ ਆਪਣੀ ਸਟੇਟਸ ਜਿਹੜੀ ਰਿਪੋਰਟ ਦਿੱਤੀ, ਉਹਦੇ ਵਿੱਚ ਇਹ ਕਿਹਾ ਗਿਆ ਕਿ ਬਿਕਰਮ ਮਜੀਠੀਆ ਦੇ ਉੱਤੇ NDPS act ਆ ਜਿਹੜਾ, ਉਹਦੇ ਅਧੀਨ ਜਾਂਚ ਹੋਣੀ ਜ਼ਰੂਰੀ ਹੈ। ਤੇ ਹਾਈ ਕੋਰਟ ਨੇ ਉਹ ਰਿਪੋਰਟ ਭੇਜੀ ਸਿੱਟ ਨੂੰ, ਤੇ ਸਿੱਟ ਨੇ ਉਹਦੀ ਅਪਰੂਵਲ ਵਾਸਤੇ, ਉਹਦੀ ਮਨਜ਼ੂਰੀ ਵਾਸਤੇ ਪੰਜਾਬ ਗਵਰਨਮੈਂਟ ਨੂੰ ਭੇਜਿਆ ਕੈਪਟਨ ਅਮਰਿੰਦਰ ਸਿੰਘ ਨੂੰ। ਪਰ ਕੈਪਟਨ ਅਮਰਿੰਦਰ ਸਿੰਘ ਹੋਣਾਂ ਨੇ 4 ਸਾਲ ਉਹ ਚਿੱਠੀ ਬਾਹਰ ਨਹੀਂ ਆਉਣ ਦਿੱਤੀ, ਉਹ ਰਿਪੋਰਟ ਹੀ ਬਾਹਰ ਨਹੀਂ ਆਉਣ ਦਿੱਤੀ। ਆਹ ਨੇੜ ਸੀਗਾ ਤੁਹਾਡਾ ਕੈਪਟਨ ਅਮਰਿੰਦਰ ਸਿੰਘ ਦੇ ਨਾਲ। ਔਰ ਈਡੀ ਦੇ ਡਾਇਰੈਕਟਰ ਨੇ ਵੀ ਆਪਣੀ ਰਿਪੋਰਟ ਦੇ ਵਿੱਚ ਹੀ ਲਿਖਿਆ, ਜੋ ਮੈਂ ਮਤਲਬ 2014 ਤੋਂ ਰੋਂਦਾ ਆਉਣ ਡਿਆ ਵਾਂ, ਜੋ ਮੈਂ 2014 ਤੋਂ ਕਹਿੰਦਾ ਆਉਣ ਡਿਆ ਵਾਂ ਕਿ ਬਿਕਰਮ ਮਜੀਠੀਆ ਨੇ ਚਿੱਟਾ ਨਹੀਂ ਵੇਚਿਆ, ਹਾਂ ਪਰ ਚਿੱਟਾ ਵੇਚਣ ਵਾਲਿਆਂ ਕੋਲੋਂ ਪੈਸੇ ਲੈ ਕੇ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ, ਉਹਨਾਂ ਨੂੰ ਸਹੂਲਤਾਂ ਦਿੱਤੀਆਂ, ਉਹਨਾਂ ਨੂੰ ਸੁਰੱਖਿਆ ਦਿੱਤੀ, ਪ੍ਰੋਟੈਕਸ਼ਨ ਦਿੱਤੀ, ਜਿਹਦੀ ਆੜ ਦੇ ਵਿੱਚ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਬਹੁਤ ਵਧਿਆ ਫੁੱਲਿਆ, ਪੰਜਾਬ ਨਸ਼ੇ ਦੀ ਮਤਲਬ ਘੇਰੇ ਦੇ ਵਿੱਚ ਹੀ ਆ ਗਿਆ। ਤੇ ਫਿਰ ਤੁਸੀਂ ਕਹਿ ਰਹੇ ਹੋ ਵੀ ਕੈਪਟਨ ਅਮਰਿੰਦਰ ਸਿੰਘ ਨੇ ਉਹਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ? ਆਹ ਨੇੜ ਸੀਗਾ, 4-4 ਸਾਲ ਤੋਂ ਉਹਨੇ ਚਿੱਠੀ ਦਾ ਜਵਾਬ ਨਹੀਂ ਦਿੱਤਾ। ਫਿਰ ਤੁਸੀਂ ਅੱਗੋਂ ਪਤਾ ਕੀ ਕਿਹਾ ਕਿ ਕਾਂਗਰਸ ਤੇ ਅਕਾਲੀ ਦਲ ਵੇਲੇ ਜੇ ਨਸ਼ਾ ਵਿਕਦਾ ਸੀਗਾ ਤੇ ਹੁਣ ਕਿਹੜਾ ਨਸ਼ਾ ਬੰਦ ਹੋ ਗਿਆ? ਮੈਂ ਸਰਦਾਰ ਸੁਖਬੀਰ ਸਿੰਘ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਬੀਜ ਤੁਸੀਂ ਬੀਜ ਕੇ ਗਏ ਹੋ ਨਾ ਪੰਜਾਬ ਦੇ ਨੌਜਵਾਨਾਂ ਨੂੰ ਬੇਰੁਜ਼ਗਾਰ ਕਰਕੇ, ਉਹਨਾਂ ਨੂੰ ਡਿਪਰੈਸ਼ਨ 'ਚ ਲਿਆ ਕੇ, ਉਹਨਾਂ ਨੂੰ ਨਸ਼ਿਆਂ ਦੇ ਉੱਤੇ ਲਾ ਕੇ, ਉਹ ਬੀਜ ਜਿਹੜਾ ਵਾ, ਉਹ ਜਿਹੜਾ ਬੋਇਆ ਸੀਗਾ, ਉਹ ਬਹੁਤ ਵੱਡਾ ਦਰਖਤ ਬਣ ਗਿਆ ਵਾ। ਝਾੜੂ ਛੱਡ ਕੇ ਉਹ ਆਪਣੀ ਪਾਰਟੀ ਦਾ ਚੋਣ ਨਿਸ਼ਾਨ ਤੋਪ ਵੀ ਰੱਖ ਲੇ ਨਾ, ਤੇ ਜਿੰਨਾ ਚਿਰ ਪੰਜਾਬ ਦੇ ਬੱਚਿਆਂ ਨੂੰ ਕਾਰੋਬਾਰ ਨਹੀਂ ਮਿਲਦਾ, ਜਿੰਨਾ ਚਿਰ ਪੰਜਾਬ ਦੇ ਬੱਚੇ ਆਹਰੇ ਨਹੀਂ ਲੱਗਦੇ, ਪੰਜਾਬ ਦੇ ਵਿੱਚ ਕੋਈ ਨਸ਼ਾ ਜਿਹੜਾ ਉਹ ਮੁੱਕ ਨਹੀਂ ਸਕਦਾ, ਕੋਈ ਮਾਈ ਦਾ ਲਾਲ ਨਸ਼ਾ ਜਿਹੜਾ ਉਹ ਇਹਨੂੰ ਮੁਕਾ ਨਹੀਂ ਸਕਦਾ। ਬੱਚਿਆਂ ਨੂੰ ਪਹਿਲੀ ਗੱਲ ਤੇ ਕਾਰੋਬਾਰ ਦਾ ਪ੍ਰਬੰਧ ਕਰਨਾ ਪਊਗਾ। ਸਰਕਾਰਾਂ ਨਸ਼ਾ ਫੜ ਫੜ ਕੇ ਨਹੀਂ ਮੁਕਾ ਸਕਦੀਆਂ। ਮੈਂ ਤੇ ਅੱਗੇ ਬੋਲਦਾ ਰਹਿਣਾ, ਮੇਰੀਆਂ ਗੱਲਾਂ ਤੁਹਾਨੂੰ ਚੁਭਣੀਆਂ ਬੜੀਆਂ ਵਾ, ਸੇਕ ਵੀ ਬਹੁਤ ਲੱਗਣਾ ਵਾ, ਪਰ ਮੇਰੀਆਂ ਤੇ ਇਨਕਮ ਟੈਕਸ ਦੀਆਂ ਰਿਟਰਨ, ਨਾ ਮੈਂ ਕਿਸੇ ਸਰਕਾਰੀ ਅਹੁਦੇ ਤੇ ਆ, ਨਾ ਮੈਂ ਕਿਸੇ NGO ਤੇ ਆ, ਸਾਰਾ ਅਕਾਲੀ ਦਲ ਹੀ ਕੱਢ ਲਿਆਉਂਦਾ ਵੀ ਇਹ ਪਹਿਲਾਂ ਕੀ ਸੀ, ਇਹ ਪਹਿਲਾਂ ਕੀ ਸੀ। ਮੈਂ ਤੇ ਕਹਿੰਦਾ ਮੇਰੇ ਨਾਂ ਦੇ ਉੱਤੇ ਪਹਿਲਾਂ ਵੀ ਮੇਰਾ ਇੱਕ ਘਰ ਸੀਗਾ। ਮੈਂ ਮਜੀਠੀਆ ਸਾਹਿਬ ਨੂੰ ਕਹਿੰਦਾ ਕਿ 2007 ਤੋਂ ਪਹਿਲਾਂ ਕੋਈ ਇੱਕ ਘਰ ਹੀ ਵਿਖਾ ਦਿਓ ਆਪਣੇ ਨਾਂ ਦੇ ਉੱਤੇ।
ਬਹੁਤੇ ਵੱਡੇ ਘਰਾਂ ਦੇ ਸੁਪਨੇ ਨਹੀਂ, ਕੋਈ 100 ਗਜ ਦਾ, 200 ਗਜ ਦਾ, 500 ਗਜ ਦਾ, ਕੋਈ ਇੱਕ ਘਰ ਵਿਖਾ ਦਿਓ ਤਿੰਨਾਂ ਥਾਵਾਂ ਦੇ ਉੱਤੇ ਤੁਸੀਂ ਕਿਰਾਏ ਤੇ ਰਹਿੰਦੇ ਸੀ। ਚੰਡੀਗੜ੍ਹ ਵੀ, ਅੰਮ੍ਰਿਤਸਰ ਦੇ ਵਿੱਚ ਵੀ IS Bajaj ਦੀ ਕੋਠੀ ਸੀ ਜਿਹੜੀ ਅਸੀਂ ਲੋਕਾਂ ਨੇ ਤੁਹਾਨੂੰ ਲੱਭ ਕੇ ਦਿੱਤੀ ਸੀ ਯੂਥ ਅਕਾਲੀ ਦਲ ਵਾਲਿਆਂ ਨੇ, ਤੇ ਦਿੱਲੀ ਦੇ ਵਿੱਚ ਵੀ ਤੁਸੀਂ ਕਿਰਾਏ ਦੇ ਉੱਤੇ ਰਹਿੰਦੇ ਸੀ। ਹੁਣ ਮੇਰੀ ਇੱਕ ਬੇਨਤੀ ਹੈ ਕਿ 2007 ਤੋਂ ਪਹਿਲਾਂ ਦੀਆਂ ਸਾਰ ਬਿਕਰਮ ਸਿੰਘ ਮਜੀਠੀਆ ਦੀਆਂ ਜਿਹੜੀਆਂ ਇਨਕਮ ਟੈਕਸ ਰਿਟਰਨ ਆ, ਉਹਨਾਂ ਨੂੰ ਵੀ ਨਸ਼ਰ ਕਰ ਦਿੱਤਾ ਜਾਵੇ ਤਾਂ ਜੋ ਪੰਜਾਬ ਆਪ ਹੀ ਅੰਦਾਜ਼ਾ ਲਾ ਲਵੇ ਕਿ ਸਰਾਇਆ ਸਟੇਟ ਆ ਜਿਹੜੀ ਇਹਨਾਂ ਦੀ ਕੰਪਨੀ ਆ। ਬਹੁਤ ਲੋਕਾਂ ਦੇ ਮਨ ਦੇ ਵਿੱਚ ਭੁਲੇਖਾ ਵਾ ਵੀ ਬਹੁਤ ਰਜਵਾੜੇ ਸ਼ਾਹੀ ਸੀਗੀ। ਹਾਂ ਸੀਗੀ, ਟਾਈਮ ਦੇ ਨਾਲ ਕੋਈ ਵੀ ਬੰਦਾ ਡਿੱਗ ਸਕਦਾ, ਕੋਈ ਵੱਧ ਸਕਦਾ ਵਾ, ਮੈਂ ਉਹਦੇ ਉੱਤੇ ਕੋਈ ਤੰਜ ਨਹੀਂ ਕੱਸਦਾ, ਪਰ ਹਾਂ ਲੋਕਾਂ ਨੂੰ ਇੱਕ ਗੱਲ ਤੇ ਪਤਾ ਲੱਗ ਜੂਗੀ ਵੀ ਉਹ ਕਰਜ਼ੇ ਹੇਠ ਸੀਗੀ ਕਿ ਵਾਕਿਆ ਹੀ ਉਹ ਰਜਵਾੜਾ ਸ਼ਾਹੀ ਉਹਦੇ ਵਿੱਚ ਚੱਲਦੀ ਸੀਗੀ। ਇਹ ਸਾਰਾ ਕੋਈ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ ਵਾ। ਫਿਰ ਅੱਜ ਤੁਹਾਡੀ ਨਵੀਂ ਨਵੀਂ ਖਬਰ ਆਈ ਹੈ ਕਿ ਸੈਨਿਕ ਫਾਰਮ ਹਾਊਸ ਦੇ ਵਿੱਚ ਜਿਹੜੇ ਏਕੜਾਂ ਦੇ ਵਿੱਚ ਘਰ ਹੁੰਦੇ ਆ, ਮੇਰਾ ਖਿਆਲ ਸੈਂਕੜੇ ਕਰੋੜ ਦਾ ਹੀ ਘਰ ਹੋਊਗਾ, ਉਹ ਬਿਕਰਮ ਮਜੀਠੀਆ ਜੀ ਦੇ ਪਿਤਾ ਜੀ ਦੇ ਨਾਂ ਦੇ ਉੱਤੇ ਆ। ਸਵਾਲ ਇਹ ਆ, ਮੈਂ ਵੀ ਮੰਨਦਾ ਹਾਂ ਬਿਕਰਮ ਮਜੀਠੀਆ ਦੇ ਪਿਤਾ ਜੀ ਦੇ ਨਾਂ ਦੇ ਉੱਤੇ ਆ, ਸਾਡੇ ਵੀ ਉਹ ਪਿਤਾ ਸਮਾਨ ਨੇ ਸਾਰ ਸਤਿਆਜੀਤ ਸਿੰਘ ਮਜੀਠੀਆ। ਮੈਂ ਇਹ ਪੁੱਛਣਾ ਚਾਹੁੰਦਾ ਕਿ 2007 ਤੋਂ ਪਹਿਲਾਂ ਵੀ ਇਹ ਘਰ ਉਹਨਾਂ ਦੇ ਨਾਮ ਦੇ ਉੱਤੇ ਹੈਗਾ ਸੀਗਾ ਜਾਂ ਇਹ ਵਿਕ ਚੁੱਕਾ ਸੀਗਾ? ਜਨਤਾ ਨੂੰ ਇਹ ਵੀ ਦੱਸਣ ਦੀ ਕੋਸ਼ਿਸ਼ ਤੇ ਕੀਤੀ ਜਾਵੇ। ਮੈਂ ਤੇ ਇੱਕ ਗੱਲ ਸਮਝਦਾ ਕਿ ਘਰ ਬੰਦਾ ਆਪਣਾ ਵੇਚਦਾ ਕਿਉਂ ਆ, ਤੇ ਦੋ ਤਿੰਨ ਹੀ ਕਾਰਨ ਹੁੰਦੇ ਆ। ਜਾਂ ਤੇ ਉਹਨੇ ਉਸ ਤੋਂ ਵੱਡਾ ਲੈਣਾ ਹੋਵੇ, ਇੱਕ ਘਰ ਤੋਂ ਜਿਹੜਾ ਉਦੋਂ ਛੋਟਾ ਲੱਗਦਾ ਹੋਵੇ ਤੇ ਉਹਨੇ ਉਸ ਤੋਂ ਵੱਡਾ ਬਣਾਉਣਾ ਹੋਵੇ, ਇਸ ਕਰਕੇ ਉਹਨੂੰ ਵੇਚ ਦਿੰਦਾ। ਦੂਜਾ, ਕਿਸੇ ਦਾ ਘਰ ਨਾ ਵਿਕੇ ਇਸ ਕਰਕੇ, ਜਿਹੜਾ ਦੂਜਾ ਕਾਰਨ ਆ ਵੀ ਪੈਸੇ ਦੀ ਤੰਗੀ ਕਰਕੇ ਵੇਚਦੇ। ਤੀਜਾ ਕਾਰਨ ਆ ਵੀ ਬੰਦੇ ਨੇ ਸਾਰਾ ਕੁਝ ਛੱਡ ਕੇ ਬਾਹਰ ਹੀ ਚਲੇ ਜਾਣਾ ਹੋਵੇ। ਤੇ ਚੌਥਾ ਕਾਰਨ ਤੇ ਮੇਰਾ ਖਿਆਲ ਘਰ ਵੇਚਣ ਦਾ ਕੋਈ ਹੋ ਹੀ ਨਹੀਂ ਸਕਦਾ ਵੀ ਬੰਦਾ ਆਪਣਾ ਘਰ ਕਿਉਂ ਵੇਚਦਾ ਵਾ। ਫਿਰ ਉਹੋ ਹੀ ਘਰ ਜਿਹੜਾ ਬੈਂਕ ਨੇ ਸੇਲ ਕੀਤਾ ਸੀਗਾ, ਉਹ ਵੱਧ ਰੇਟ ਦੇ ਉੱਤੇ 2007 ਤੋਂ ਬਾਅਦ ਜਦੋਂ ਸਰਕਾਰ ਆਉਂਦੀ ਆ, ਉਹੀ ਘਰ ਦੁਬਾਰਾ ਲਿਆ, ਉਸੇ ਘਰ ਨੂੰ ਦੁਬਾਰਾ ਲਿਆ ਗਿਆ। ਇਹ ਕਿਵੇਂ ਤੇ ਕਿਉਂ ਕੀਤਾ ਗਿਆ, ਇਹ ਤੇ ਸਾਰਿਆਂ ਦੀ ਸਮਝ ਤੋਂ ਪਰੇ ਹੈ। ਤੇ ਤੁਸੀਂ ਦੱਸ ਸਕਦੇ ਹੋ ਵੀ ਉਸੇ ਘਰ ਦੇ ਨਾਲ ਐਡਾ ਮੋਹ ਸੀਗਾ ਤੇ ਜੇ ਤੁਸੀਂ ਐਡੇ ਅਮੀਰ ਸੀਗੇ ਤੇ ਫਿਰ ਉਹਨੂੰ ਵੇਚਿਆ ਕਿਉਂ ਸੀਗਾ? 2009 ਤੱਕ ਬਿਕਰਮ ਦਾ ਪਰਿਵਾਰ ਕਿਰਾਏ ਦੇ ਉੱਤੇ ਰਿਹਾ ਵਾ। ਇਹ ਅਸੀਂ ਵੀ ਸਾਰਾ ਅਕਾਲੀ ਦਲ ਹੀ ਉਹਨਾਂ ਨੂੰ ਮਿਲਣ ਜਾਂਦਾ ਰਿਹਾ 100 ਗਜ ਦੇ ਉਹਦੇ ਵਿੱਚ ਘਰ ਦੇ ਵਿੱਚ। ਮੈਂ ਫਿਰ ਕਹਿੰਦਾ, ਉਹ ਚੰਡੀਗੜ੍ਹ ਵੀ ਕਿਰਾਏ ਤੇ ਸੀਗੇ, ਅੰਮ੍ਰਿਤਸਰ ਵੀ ਕਿਰਾਏ ਤੇ ਸੀਗੇ ਤੇ ਦਿੱਲੀ ਦੇ ਵਿੱਚ ਵੀ ਉਹ ਕਿਰਾਏ ਤੇ ਸੀਗੇ। ਜੇ ਮੇਰੀਆਂ ਗੱਲਾਂ ਇਹ ਝੂਠ ਹੋਣ ਤੇ ਮੈਂ ਮਾਫੀ ਮੰਗ ਲੂੰਗਾ ਸ਼ਰੇਆਮ, ਮੈਂ ਨੱਕ ਰਗੜ ਕੇ ਉਹਦੇ ਘਰ ਦੇ ਬਾਹਰ ਮਾਫੀ ਮੰਗੂੰਗਾ। ਸੁਖਬੀਰ ਜੀ, ਦੁੱਖ ਪਤਾ ਕਿਸ ਗੱਲ ਦਾ ਵਾ ਕਿ ਪੰਥਕ ਪਾਰਟੀ ਨੂੰ ਲੜਨਾ ਤੇ ਚਾਹੀਦਾ ਪੰਥਕ ਮੁੱਦਿਆਂ ਦੇ ਉੱਤੇ, ਇਹ ਭਟਕ ਗਈ, ਇਹ ਨਿੱਜੀ ਮਫਾਦਾਂ ਦੇ ਉੱਤੇ ਆਪਣੇ ਲੜਨਾ ਸ਼ੁਰੂ ਹੋ ਗਈ। ਸ਼੍ਰੋਮਣੀ ਅਕਾਲੀ ਦਲ ਤੇ ਪੰਜਾਬ ਤੇ ਕੌਮ ਨੂੰ ਬਚਾਉਣ ਲਈ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ, ਨਾ ਕਿ ਪਰਿਵਾਰ ਨੂੰ ਬਚਾਉਣ ਲਈ ਸ਼੍ਰੋਮਣੀ ਅਕਾਲੀ ਦਲ ਬਣਿਆ ਸੀਗਾ। ਮੈਂ ਤੁਹਾਨੂੰ ਫਿਰ ਵੀ ਹੁਣ ਕਹਿਣਾ ਚਾਹੁੰਦਾ ਵਾਂ ਕਿ ਪੰਜਾਬ ਦੇ ਮੁੱਦਿਆਂ ਦੇ ਉੱਤੇ ਲੜੋ, ਹੋ ਸਕਦਾ ਪੰਜਾਬ ਦੇ ਲੋਕ ਤੁਹਾਨੂੰ ਦੁਬਾਰਾ ਮੌਕਾ ਦੇਣ, ਤੁਹਾਨੂੰ ਦੁਬਾਰਾ ਅਪਣਾ ਲੈਣ, ਪਰ ਤਰਾਸਦੀ ਇਹ ਆ ਕਿ ਤੁਸੀਂ ਆਪਾਂ ਲੜ ਕਿਹਨਾਂ ਲੋਕਾਂ ਲਈ ਰਹੇ ਆ। ਅੱਜ ਤੋਂ 10-20 ਸਾਲ ਪਿੱਛੇ ਜਾਓ ਨਾ, ਕਿਸੇ ਦੇ ਉੱਤੇ ਝੂਠਾ ਇਲਜ਼ਾਮ ਵੀ ਲੱਗ ਜਾਂਦਾ ਸੀ ਨਾ ਭ੍ਰਿਸ਼ਟਾਚਾਰ ਦਾ, ਕੋਈ ਨਸ਼ਾ ਤੇ ਚਲੋ ਉਹ ਹੁੰਦਾ ਹੀ ਨਹੀਂ ਸੀ, ਭ੍ਰਿਸ਼ਟਾਚਾਰ ਦਾ ਵੀ ਝੂਠਾ ਇਲਜ਼ਾਮ ਲੱਗ ਜਾਂਦਾ ਸੀਗਾ ਤੇ ਪਾਰਟੀ ਉਸ ਬੰਦੇ ਤੋਂ ਕਿਨਾਰਾ ਹੀ ਕਰ ਲੈਂਦੀ ਹੁੰਦੀ ਸੀਗੀ ਵੀ ਪਹਿਲਾਂ ਸਾਫ਼ ਹੋ ਕੇ ਆਓ ਤੇ ਫਿਰ ਦੁਬਾਰਾ ਪਾਰਟੀ ਦੇ ਵਿੱਚ ਆਇਓ। ਤੇ ਹੁਣ ਪੰਜਾਬ ਦੀ ਤਰਾਸਦੀ ਇਹ ਆ ਵੀ ਕਰਪਟ ਲੋਕਾਂ ਦੇ ਖਿਲਾਫ ਉਹਨਾਂ ਨੂੰ ਬਚਾਉਣ ਲਈ ਧਰਨੇ ਲਾਉਂਦੀਆਂ ਨੇ ਪਾਰਟੀਆਂ, ਚਾਹੇ ਕਾਂਗਰਸ ਹੋਵੇ, ਚਾਹੇ ਅਕਾਲੀ ਦਲ ਹੋਵੇ ਤੇ ਚਾਹੇ ਭਾਜਪਾ ਹੋਵੇ। ਔਰ ਇਹ ਸਾਰੀ ਪੰਜਾਬ ਦੀ ਤਰਾਸਦੀ ਆ। ਔਰ ਇੱਕ ਥਾਂ